ਜਦ ਰੂਹ ਆਪਣਾ ਘਰ ਲੱਭ ਲਵੇ ਤਾਂ ਕੋਈ ਰਸਤਾ ਮੁਸ਼ਕਿਲ ਨਹੀਂ ਰਹਿੰਦਾ। ਜਦ ਦਿਲ ਆਪਣੇ ਮੂਲ ਨਾਲ ਜੁੜ ਜਾਵੇ ਤਾਂ ਦੁਨੀਆ ਦੀ ਹਰ ਆਵਾਜ਼ ਖਾਮੋਸ਼ ਹੋ ਜਾਂਦੀ ਹੈ। ਫਕੀਰ ਦੀ ਜ਼ਿੰਦਗੀ ਵਿੱਚ ਇੱਕ ਹੀ ਸੁਰ ਵੱਜਦਾ ਹੈ: ਰੱਬ ਦਾ ਨਾਮ, ਰੱਬ ਦਾ ਪਿਆਰ, ਰੱਬ ਦੀ ਹਾਜ਼ਰੀ। ਨਾ ਉਸ ਨੂੰ ਮਾਣ ਦੀ ਲੋੜ ਹੁੰਦੀ ਹੈ ਤੇ ਨਾ ਹੀ ਉਸ ਨੂੰ ਕੋਈ ਹੰਕਾਰ ਹੁੰਦਾ ਹੈ। ਜਿੱਥੇ ਰੱਬ ਵਸਦਾ ਹੋਵੇ, ਉੱਥੇ ਫਕੀਰ ਦੀ ਜ਼ਿੰਦਗੀ ਆਪ ਹੀ ਇੱਕ ਨੂਰ ਬਣ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਾੜਾਂ ਦੇ ਵਿਚਕਾਰ ਇੱਕ ਛੋਟਾ ਜਿਹਾ ਪਿੰਡ ਸੀ। ਪਿੰਡ ਸਧਾਰਨ, ਲੋਕ ਸਾਦੇ ਤੇ ਜੀਵਨ ਸ਼ਾਂਤ। ਪਰ ਉਸ ਪਿੰਡ ਦੀ ਖੂਬਸੂਰਤੀ ਕਿਸੇ ਦਰਿਆ, ਕਿਸੇ ਬਾਜ਼ਾਰ ਜਾਂ ਕਿਸੇ ਰੰਗ ਰੰਗ ਦੇ ਨਾਲ ਨਹੀਂ। ਉਹ ਖੂਬਸੂਰਤੀ ਸੀ ਇੱਕ ਫਕੀਰ ਦੀ ਹਜ਼ੂਰੀ, ਜਿਸ ਨੂੰ ਲੋਕ ਬਾਬਾ ਰਾਜਨ ਕਹਿੰਦੇ ਸਨ। ਬਾਬਾ ਰਾਜਨ ਹੋਰ ਫਕੀਰਾਂ ਵਾਂਗ ਨਹੀਂ ਸੀ। ਨਾ ਉਹ ਮੰਜੇ ਉੱਤੇ ਬੈਠਦਾ ਸੀ, ਨਾ ਹੀ ਭੀੜਾਂ ਵਿੱਚ ਬਾਜਾ ਵਜਾਉਂਦਾ ਸੀ। ਉਹ ਚੁੱਪਚਾਪ ਲੋਕਾਂ ਦੇ ਘਰਾਂ ਦੇ ਕੰਧਾਂ ਨੇੜੇ ਟਿਕਿਆ ਬੈਠ ਜਾਂਦਾ ਸੀ। ਕਦੇ ਕਿਸੇ ਬੁੱਢੇ ਦੀ ਲਾਠੀ ਠੀਕ ਕਰ ਦਿੰਦਾ ਸੀ, ਕਦੇ ਕਿਸੇ ਬੱਚੇ ਦੀ ਜੁੱਤੀ ਠੀਕ ਕਰ ਦਿੰਦਾ ਸੀ। ਕਿਸੇ ਨੂੰ ਲੱਗਦਾ ਸੀ ਇਹ ਸਾਧੂ ਹੈ, ਕਿਸੇ ਨੂੰ ਲੱਗਦਾ ਸੀ ਇਹ ਪਾਗਲ ਹੈ। ਪਰ ਜੋ ਉਸ ਦੀ ਅੱਖ ਵਿੱਚ ਝਾਤ ਮਾਰ ਲੈਂਦਾ ਸੀ, ਉਹ ਸਮਝ ਜਾਂਦਾ ਸੀ ਕਿ ਇਹ ਰੱਬ ਦਾ ਪ੍ਰੇਮੀ ਹੈ। ਬਾਬਾ ਰਾਜਨ ਦੀ ਜ਼ਿੰਦਗੀ ਬਹੁਤ ਸਾਦੀ ਸੀ, ਪਰ ਉਸ ਦਾ ਦਿਲ ਬਹੁਤ ਗਹਿਰਾ ਸੀ। ਉਹ ਕਹਿੰਦਾ ਸੀ, ਮੇਰੇ ਰੱਬ ਨੇ ਮੈਨੂੰ ਕੁਝ ਨਹੀਂ ਦਿੱਤਾ, ਪਰ ਜੋ ਦਿੱਤਾ ਉਹ ਸਭ ਕੁਝ ਬਣ ਗਿਆ। ਰਾਜਨ ਦਿਨ ਭਰ ਪਹਾੜਾਂ ਦੀ ਇੱਕ ਢਲਾਨ ਉੱਤੇ ਬੈਠ ਜਾਂਦਾ। ਹਵਾ ਹੌਲੀ-ਹੌਲੀ ਉਸ ਦੇ ਆਲੇ-ਦੁਆਲੇ ਘੁੰਮਦੀ ਰਹਿੰਦੀ ਅਤੇ ਉਹ ਹੌਲੀ-ਹੌਲੀ ਨਾਮ ਦਾ ਜਾਪ ਕਰਦਾ। ਲੋਕ ਕਈ ਵਾਰ ਪੁੱਛਦੇ, "ਬਾਬਾ ਜੀ, ਤੁਸੀਂ ਬੈਠੇ-ਬੈਠੇ ਕੀ ਕਰਦੇ ਹੋ?" ਉਹ ਮੁਸਕਰਾ ਕੇ ਕਹਿੰਦਾ, "ਮੈਂ ਉਸ ਨਾਲ ਗੱਲਾਂ ਕਰਦਾ ਹਾਂ ਜੋ ਦਿਖਾਈ ਨਹੀਂ ਦਿੰਦਾ, ਪਰ ਸੁਣਦਾ ਸਭ ਕੁਝ ਹੈ।" ਇੱਕ ਦਿਨ ਪਿੰਡ ਦੇ ਇੱਕ ਨੌਜਵਾਨ ਨੇ ਉਸ ਨੂੰ ਪੁੱਛਿਆ, "ਬਾਬਾ ਜੀ, ਰੱਬ ਨੂੰ ਪਿਆਰ ਕਿਵੇਂ ਕੀਤਾ ਜਾਂਦਾ ਹੈ?" ਤਾਂ ਰਾਜਨ ਨੇ ਉਸ ਨੂੰ ਦੇਖਿਆ, ਉਸ ਦੇ ਸਵਾਲ ਦੀ ਤਲਖ ਨੂੰ ਪਹਿਚਾਨਿਆ ਤੇ ਹੌਲੀ ਜਿਹੀ ਬੋਲੀ ਵਿੱਚ ਬੋਲੇ, "ਰੱਬ ਨੂੰ ਪਿਆਰ ਨਹੀਂ ਸਿਖਾਇਆ ਜਾਂਦਾ ਬੇਟਾ, ਰੱਬ ਨੂੰ ਪਿਆਰ ਲੱਗਦਾ ਹੈ। ਜਦੋਂ ਤੂੰ ਖਾਮੋਸ਼ ਹੋ ਜਾਂਦਾ ਹੈ ਤੇ ਉਹ ਤੇਰੇ ਅੰਦਰੋਂ ਬੋਲਣ ਲੱਗਦਾ ਹੈ।" ਇਹ ਗੱਲ ਪਿੰਡ ਵਿੱਚ ਫੈਲ ਗਈ।
ਲੋਕ ਕਹਿਣ ਲੱਗ ਪਏ, "ਇਹ ਬਾਬਾ ਸਿਆਣਾ ਨਹੀਂ, ਇਹ ਬਾਬਾ ਰੱਬ ਦੇ ਨੇੜੇ ਬੈਠਦਾ ਹੈ।" ਅਸਲ ਗੱਲ ਇਹ ਸੀ ਕਿ ਬਾਬਾ ਰਾਜਨ ਨੂੰ ਦਿਖਾਈ ਦੇਣ ਵਾਲੀ ਦੁਨੀਆ ਨਾਲ ਕੰਮ ਨਹੀਂ ਸੀ। ਉਹ ਉਸ ਦੁਨੀਆ ਵਿੱਚ ਜਿਉਂਦਾ ਸੀ ਜਿੱਥੇ ਸ਼ਬਦ ਨਹੀਂ, ਅਹਿਸਾਸ ਵੱਸਦੇ ਨੇ। ਜਿੱਥੇ ਰਾਹ ਨਹੀਂ, ਰੌਸ਼ਨੀ ਹੁੰਦੀ ਹੈ। ਜਿੱਥੇ ਆਵਾਜ਼ ਨਹੀਂ, ਹਾਜ਼ਰੀ ਹੁੰਦੀ ਹੈ। ਪਰ ਇੱਕ ਦਿਨ ਕੁਝ ਅਜਿਹਾ ਹੋਇਆ ਜਿਸ ਨੇ ਉਸ ਦੀ ਰੂਹ ਨੂੰ ਹੋਰ ਵੀ ਮਸਤ ਕਰ ਦਿੱਤਾ। ਉਸ ਰਾਤ ਪਹਾੜਾਂ ਵਿੱਚ ਤੂਫਾਨ ਆਇਆ। ਬਿਜਲੀ ਗੱਜੀ, ਹਵਾ ਚੀਖੀ, ਦਰੱਖਤ ਡੋਲਣ ਲੱਗ ਪਏ। ਲੋਕ ਡਰ ਕੇ ਘਰਾਂ ਵਿੱਚ ਵੜ ਗਏ। ਪਰ ਬਾਬਾ ਰਾਜਨ ਤੂਫਾਨ ਦੇ ਵਿਚਕਾਰ ਖੜ੍ਹਾ ਸੀ, ਅੱਖਾਂ ਬੰਦ, ਦਿਲ ਖੁੱਲ੍ਹਾ। ਉਹ ਆਪਣੇ ਮਾਲਕ ਨਾਲ ਗੱਲਾਂ ਕਰ ਰਿਹਾ ਸੀ। ਉਹ ਕਹਿ ਰਿਹਾ ਸੀ, "ਅੱਜ ਤੂਫਾਨ ਭੇਜਿਆ ਹੈ, ਭੇਜ ਦੇ ਮੇਰੇ ਰੱਬਾ। ਜਿੰਨਾ ਚਾਹੇਂ ਹਵਾ ਚਲਾ ਦੇ, ਜਿੰਨਾ ਚਾਹੇਂ ਆਸਮਾਨ ਗਜਾ ਦੇ, ਪਰ ਮੇਰੇ ਦਿਲ ਦੀ ਜੋਤ ਤੂੰ ਜਲਾਈ ਹੈ, ਉਹ ਤੂਫਾਨ ਨੇ ਨਹੀਂ ਬੁਝਾਉਣੀ।" ਤੂਫਾਨ ਜਿੰਨਾ ਵਧਦਾ ਗਿਆ, ਰਾਜਨ ਦੀ ਮੁਸਕਾਨ ਓਨੀ ਚਮਕਦੀ ਗਈ। ਉਹ ਤੂਫਾਨ ਨਾਲ ਨਹੀਂ ਲੜ ਰਿਹਾ ਸੀ, ਉਹ ਰੱਬ ਦੀ ਹਾਜ਼ਰੀ ਨੂੰ ਮਹਿਸੂਸ ਕਰ ਰਿਹਾ ਸੀ। ਸਵੇਰ ਹੋਈ, ਤੂਫਾਨ ਰੁਕ ਚੁੱਕਾ ਸੀ, ਪਰ ਕੁਝ ਬਦਲ ਗਿਆ ਸੀ। ਪਿੰਡ ਵਾਲੇ ਜਦ ਢਲਾਣ ਉੱਤੇ ਸੋਏ ਹੋਏ ਰਾਜਨ ਨੂੰ ਦੇਖਣ ਲੱਗੇ, ਉਹਨਾਂ ਨੇ ਵੇਖਿਆ ਰਾਜਨ ਦੇ ਚਿਹਰੇ 'ਤੇ ਇੱਕ ਅਜਿਹਾ ਨੂਰ ਸੀ ਜੋ ਕਿਸੇ ਇਨਸਾਨ 'ਤੇ ਨਹੀਂ ਹੁੰਦਾ। ਉਹ ਜਾਗਿਆ ਨਹੀਂ, ਪਰ ਉਹ ਮਰਿਆ ਵੀ ਨਹੀਂ ਸੀ। ਉਹ ਇੱਕ ਅਜਿਹੀ ਹਾਲਤ ਵਿੱਚ ਸੀ ਜਿਸ ਨੂੰ ਲੋਕ ਸਮਝ ਨਹੀਂ ਸੀ ਸਕਦੇ। ਉਸ ਦੇ ਬੁੱਲ੍ਹ ਹੌਲੀ-ਹੌਲੀ ਜਾਪ ਗੁਣਗੁਣਾ ਰਹੇ ਸੀ। ਸਾਹ ਉਸ ਦਾ ਬਿਲਕੁਲ ਸ਼ਾਂਤ ਸੀ, ਪਰ ਦਿਲ ਉਸ ਦਾ ਕਿਸੇ ਹੋਰ ਜਹਾਨ ਵਿੱਚ ਚੱਲ ਰਿਹਾ ਸੀ। ਲੋਕ ਡਰ ਗਏ। ਉਹਨਾਂ ਨੇ ਪਿੰਡ ਦੇ ਬਜ਼ੁਰਗਾਂ ਨੂੰ ਬੁਲਾਇਆ। ਬਜ਼ੁਰਗਾਂ ਨੇ ਨੇੜੇ ਆ ਕੇ ਵੇਖਿਆ ਅਤੇ ਹੌਲੀ ਆਵਾਜ਼ ਵਿੱਚ ਕਿਹਾ, "ਇਹ ਉਹ ਹਾਲਤ ਹੈ ਜੋ ਸਿਰਫ਼ ਰੱਬ ਦੇ ਮਹਿਮਾਨਾਂ ਨੂੰ ਹੀ ਮਿਲਦੀ ਹੈ। ਇਹ ਨੀਂਦ ਨਹੀਂ, ਇਹ ਮਿਲਾਪ ਹੈ।" ਦੋ ਦਿਨ ਤੱਕ ਰਾਜਨ ਇਸੇ ਹਾਲਤ ਵਿੱਚ ਰਿਹਾ। ਨਾ ਉਸਨੇ ਪਾਣੀ ਪੀਤਾ, ਨਾ ਬੋਲਿਆ, ਨਾ ਹਿੱਲਿਆ, ਪਰ ਉਸ ਦੀ ਰੂਹ ਕਿਸੇ ਹੋਰ ਮਸਤ ਵਿੱਚ ਸੀ। ਤੀਜੇ ਦਿਨ ਸਵੇਰੇ ਉਸਨੇ ਅੱਖਾਂ ਖੋਲ੍ਹੀਆਂ। ਉਹ ਹੌਲੀ-ਹੌਲੀ ਬੈਠਾ, ਮੁਸਕਰਾਇਆ। ਪਰ ਇਸ ਵਾਰ ਉਸ ਦੀ ਮੁਸਕਾਨ ਵਿੱਚ ਕੁਝ ਹੋਰ ਸੀ। ਇੱਕ ਅਜਿਹਾ ਰੰਗ, ਇੱਕ ਅਜਿਹੀ ਚਮਕ, ਇੱਕ ਅਜਿਹੀ ਸ਼ਾਂਤੀ ਜੋ ਮਨੁੱਖ ਦੀ ਨਹੀਂ ਸੀ। ਲੋਕਾਂ ਨੇ ਪੁੱਛਿਆ, "ਬਾਬਾ ਜੀ, ਤੁਸੀਂ ਕਿੱਥੇ ਸੀ?" ਰਾਜਨ ਨੇ ਹੱਸ ਕੇ ਕਿਹਾ, "ਜਿੱਥੇ ਜਿੱਥੇ ਤੋਂ ਵਾਪਸ ਆਉਣ ਦਾ ਮਨ ਨਹੀਂ ਕਰਦਾ।" ਪਰ ਉਹਨਾਂ ਨੇ ਕਿਹਾ, "ਹਾਲੇ ਤੇਰਾ ਕੰਮ ਇੱਥੇ ਨਹੀਂ ਮੁੱਕਿਆ।"
ਲੋਕ ਉਲਝ ਗਏ, ਪਰ ਉਹ ਜ਼ਿਆਦਾ ਪੁੱਛਦੇ ਤਾਂ ਉਹ ਮੁਸਕਰਾਉਂਦਾ ਰਹਿੰਦਾ, "ਤੁਸੀਂ ਨਹੀਂ ਸਮਝੋਗੇ। ਰੱਬ ਦਾ ਪਿਆਰ ਸਮਝਾਇਆ ਨਹੀਂ ਜਾਂਦਾ, ਰੱਬ ਦਾ ਪਿਆਰ ਸਿਰਫ਼ ਸਮਝਿਆ ਜਾਂਦਾ ਹੈ।" ਉਸ ਦਿਨ ਤੋਂ ਰਾਜਨ ਦੇ ਸ਼ਬਦ ਬਦਲ ਗਏ। ਹੁਣ ਉਹ ਸਿਰਫ਼ ਨਾਮ ਨਹੀਂ ਜਪਦਾ ਸੀ, ਉਹ ਨਾਮ ਦੇ ਵਹਾਅ ਵਿੱਚ ਰਹਿੰਦਾ ਸੀ। ਉਹ ਸਿਰਫ਼ ਰੱਬ ਨੂੰ ਨਹੀਂ ਪੁਕਾਰਦਾ ਸੀ, ਉਸ ਨੂੰ ਰੱਬ ਦੀ ਹਾਜ਼ਰੀ ਮਹਿਸੂਸ ਹੁੰਦੀ ਸੀ, ਜਿਵੇਂ ਸਾਹਾਂ ਵਿੱਚ ਸਾਹ ਚੱਲਦੇ ਹੋਣ। ਲੋਕ ਕਹਿੰਦੇ ਸਨ, "ਬਾਬਾ ਰਾਜਨ ਹੁਣ ਫਕੀਰ ਨਹੀਂ ਰਿਹਾ, ਹੁਣ ਇਹ ਰੱਬ ਦਾ ਪ੍ਰੇਮੀ ਬਣ ਗਿਆ ਹੈ।" ਰਾਜਨ ਮੁਸਕਰਾ ਕੇ ਕਹਿੰਦਾ ਸੀ, "ਰੱਬ ਦੇ ਪ੍ਰੇਮੀ ਦੀ ਇੱਕ ਹੀ ਪਹਿਚਾਣ ਹੈ, ਉਹ ਦੁਨੀਆ ਨਾਲ ਨਹੀਂ, ਬਸ ਆਪਣੀ ਧੜਕਣ ਨਾਲ ਜਿਉਂਦਾ ਹੈ ਅਤੇ ਧੜਕਣ ਵਿੱਚ ਰੱਬ ਦੇ ਨਾਮ ਤੋਂ ਵੱਧ ਕੋਈ ਸੁਰ ਨਹੀਂ ਹੁੰਦਾ।" ਇਸ ਤਰ੍ਹਾਂ ਬਾਬਾ ਰਾਜਨ ਦੀ ਜ਼ਿੰਦਗੀ ਇੱਕ ਅਜਿਹੀ ਰੌਸ਼ਨੀ ਬਣ ਗਈ ਜੋ ਪਿੰਡ ਦੀਆਂ ਸਾਰੀਆਂ ਰੂਹਾਂ ਨੂੰ ਛੂੰਹਦੀ ਰਹੀ। ਉਹ ਕਦੇ ਚਮਤਕਾਰ ਨਹੀਂ ਕਰਦਾ ਸੀ, ਨਾ ਵੱਡੇ ਉਪਦੇਸ਼ ਦਿੰਦਾ ਸੀ। ਉਹ ਸਿਰਫ਼ ਪਿਆਰ ਕਰਦਾ ਸੀ, ਤੇ ਰੱਬ ਦਾ ਪਿਆਰ ਇੰਨਾ ਵੱਡਾ ਸੀ ਕਿ ਜਿਸ ਨੂੰ ਛੂਹਣਾ, ਉਹ ਬਦਲ ਜਾਂਦਾ ਸੀ। ਲੋਕ ਕਈ ਵਾਰ ਕਹਿੰਦੇ, "ਬਾਬਾ ਜੀ, ਤੁਸੀਂ ਸਾਨੂੰ ਕੀ ਦੱਸਦੇ ਹੋ?" ਰਾਜਨ ਹੌਲੀ ਜਿਹੀ ਮੁਸਕਾਨ ਨਾਲ ਜਵਾਬ ਦਿੰਦਾ, "ਮੈਂ ਕੁਝ ਨਹੀਂ ਦੱਸਦਾ ਬੇਟਾ, ਰੱਬ ਦੱਸਦਾ ਹੈ। ਮੈਂ ਤਾਂ ਸਿਰਫ਼ ਉਸ ਦੀ ਰੌਸ਼ਨੀ ਦਾ ਰਾਹ ਹਾਂ। ਤੁਸੀਂ ਤੁਰਦੇ ਹੋ, ਉਹ ਪਹੁੰਚਦਾ ਹੈ।" ਇਹਨਾਂ ਸ਼ਬਦਾਂ ਨਾਲ ਉਹ ਫਿਰ ਚੁੱਪ ਹੋ ਜਾਂਦਾ, ਅੱਖਾਂ ਬੰਦ ਕਰ ਲੈਂਦਾ ਤੇ ਉਸ ਦੀ ਖਾਮੋਸ਼ੀ ਵੀ ਜਾਪ ਵਾਂਗ ਵਹਿੰਦੀ ਰਹਿੰਦੀ। ਇਹੀ ਫਕੀਰ ਦੀ ਰੱਬ ਨਾਲ ਪਿਆਰ ਵਾਲੀ ਜ਼ਿੰਦਗੀ ਸੀ। ਨਾ ਸ਼ੋਅ, ਨਾ ਦਾਅਵਾ, ਨਾ ਦੁਨੀਆ ਦੀ ਨਜ਼ਰ, ਸਿਰਫ਼ ਇੱਕ ਰੂਹ ਅਤੇ ਰੱਬ ਦੀ ਬੇਅੰਤ ਨੇੜਤਾ। ਵਾਹਿਗੁਰੂ ਜੀ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।